DSP ਦੀ ਹੱਤਿਆ ਦੀ ਗੁੱਥੀ ਨੂੰ ਕਮਿਸ਼ਨਰੇਟ ਪੁਲਿਸ ਵੱਲੋਂ ਹੱਲ ਕਰ ਲਿੱਤਾ ਗਿਆ ਹੈ। ਇਸੀ ਕੇਸ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਸੀ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਹੈ ਜਲੰਧਰ ਦੇ ਪੁਲਿਸ ਕਮਿਸ਼ਨਰ। ਸਰ, ਕੀ ਹੈ ਪੂਰਾ ਮਾਮਲਾ?
DSP ਦਲਬੀਰ ਸੀਗੇ ਸਾਡੇ, 6 ਆਰ ਵਿੱਚ ਪੋਸਟਡ ਸੀਗੇ। ਇਹਨਾਂ ਦੀ ਡੈੱਡ ਬੋਡੀ ਸਾਨੂੰ ਮਿਲੀ ਸੀਗੀ ਤੇ ਜੁਆਇੰਟ ਸੀਪੀ ਦੀ ਨਿਗਰਾਨੀ ਹੇਠ 2 ਦਿਨ ਕਾਫੀ ਮਿਹਨਤ ਕੀਤੀ ਗਈ ਤੇ ਕਲਪ੍ਰਿਟ ਜਿਹੜਾ ਆਟੋ ਡਰਾਈਵਰ ਹੈ, ਜਿਹੜਾ ਇਹਨਾਂ ਨੂੰ ਪਿੰਡ ਛੱਡਣ ਜਾ ਰਿਹਾ ਸੀਗਾ, ਜਿਹਦੇ ਨਾਲ ਇਹਨਾਂ ਦੀ ਬਹਿਸ ਵੀ ਹੋਈ ਸੀਗੀ, ਸਕਫਲ ਵੀ ਹੋਈ ਸੀਗੀ, ਇਸ ਕਰਕੇ ਕਿ ਤੂੰ ਮੈਨੂੰ ਪਿੰਡ ਛੱਡ ਆ। ਉਹ ਕਹਿ ਰਿਹਾ ਸੀ ਕਿ ਉਹ ਬਹੁਤ ਦੂਰ ਹੈ। ਕਹਾ ਸੁਣੀ ਹੋਈ ਤੇ ਗੁੱਥਮ ਗੁੱਥੀ ਵੀ ਹੋਏ ਤੇ ਉਹਨੇ ਇਹਨਾਂ ਦਾ ਸਰਵਿਸ ਪਿਸਟਲ ਲੈ ਕੇ ਇੱਕ ਗੋਲੀ ਚਲਾਈ, ਜਿਹੜੀ ਇਹਨਾਂ ਦੇ ਸਿਰ ਤੇ ਲੱਗੀ ਸੀਗੀ। ਇਹਨਾਂ ਦੀ ਉੱਤੇ ਮ੍ਰਿਤੂ ਹੋ ਗਈ ਤੇ ਇਹ ਬੰਦਾ ਜਿਹੜਾ ਹੈ ਵਿਜੇ ਕੁਮਾਰ, ਇਹ ਫੜਿਆ ਗਿਆ ਹੈ। 36 ਸਾਲ ਉਮਰ ਹੈ ਇਹਦੀ, 6 ਸਾਲ ਤੋਂ ਆਟੋ ਚਲਾਉਂਦਾ ਹੈ, ਨਸ਼ਾ ਕਰਨ ਦਾ ਆਦੀ ਵੀ ਹੈ ਤੇ ਜਿਹੜਾ ਮਰਡਰ ਵੈਪਨ ਹੈ ਸਰਵਿਸ ਪਿਸਟਲ, ਉਹ ਵੀ ਰਿਕਵਰ ਕਰ ਲਿਆ ਗਿਆ ਹੈ।
ਸਰਵਿਸ ਰਿਵਾਲਵਰ ਕਿੱਥੋਂ ਬਰਾਮਦ ਕੀਤਾ ਔਰ ਕਿੰਨੀਆਂ ਗੋਲੀਆਂ ਬਰਾਮਦ ਕੀਤੀਆਂ?
ਗੋਲੀਆਂ ਤੋਂ 7-8 ਗੋਲੀਆਂ ਸੀ, 11-12 ਗੋਲੀਆਂ ਸੀਗੀਆਂ ਤੇ ਇਹਦੇ ਘਰੋਂ ਬਰਾਮਦ ਕੀਤਾ ਹੈ।
ਜੇ ਗੱਲ ਕਰੀਏ ਤਾਂ ਬੈਕਗ੍ਰਾਉਂਡ ਕੀ ਹੈ ਜਿਹੜਾ ਆਰੋਪੀ ਗ੍ਰਿਫਤਾਰ ਕੀਤਾ?
ਬੈਕਗ੍ਰਾਉਂਡ ਕੁਝ ਨਹੀਂ ਹੈ, ਇੱਕ ਲੜਾਈ ਝਗੜੇ ਦਾ ਪੁਰਾਣਾ ਪਰਚਾ ਹੈ।
ਸਰ, ਇੱਕ ਕੱਲ੍ਹ ਤੋਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਸੀ ਆਟੋ ਦੀ, ਉਹ ਕੀ ਸੀ?
ਨਹੀਂ, ਇਹ ਸਾਰੀ ਅਨਕਨਫਰਮਡ ਨਿਊਜ਼ ਸੀਗੀ ਜੀ।
ਇਹ ਪਤਾ ਲੱਗਾ ਬੱਸ ਸਟੈਂਡ ਗਏ ਸੀ ਪਹਿਲਾਂ, ਬੱਸ ਸਟੈਂਡ ਤੋਂ ਫਿਰ ਵਰਕਸ਼ਾਪ ਚੌਂਕ ਆਏ।
ਹਾਂਜੀ, ਵਰਕਸ਼ਾਪ ਚੌਂਕ ਆਏ ਸੀਗੇ। ਇਹ ਤਾਂ ਸਾਰੀ ਇਨਵੈਸਟੀਗੇਸ਼ਨ ਦਾ ਹਿੱਸਾ ਹੈ, but the end thing is ਕਿ ਕੇਸ ਸੋਲਵ ਹੋ ਗਿਆ ਜੀ। Thank you.
ਇਹ ਸੀ ਜਲੰਧਰ ਦੇ ਪੁਲਿਸ ਕਮਿਸ਼ਨਰ। ਫਿਲਹਾਲ ਪੁਲਿਸ ਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਅਗਲੀ ਕਾਰਵਾਈ ਸ਼ੁਰੂ ਕਰਤੀ ਹੈ। ਕੈਮਰਾਮੈਨ ਜਤਿੰਦਰ ਨਾਲ ਵਿਨੇਸ਼ ਸ਼ਰਮਾ, Dainik Savera TV, Jalandhar. DSP ਦੀ ਹੱਤਿਆ ਦੀ ਗੁੱਥੀ ਨੂੰ ਕਮਿਸ਼ਨਰੇਟ ਪੁਲਿਸ ਵੱਲੋਂ ਹੱਲ ਕਰ ਲਿੱਤਾ ਗਿਆ ਹੈ। ਇਸੀ ਕੇਸ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਸੀ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਹੈ ਜਲੰਧਰ ਦੇ ਪੁਲਿਸ ਕਮਿਸ਼ਨਰ। ਸਰ, ਕੀ ਹੈ ਪੂਰਾ ਮਾਮਲਾ?
DSP ਦਲਬੀਰ ਸੀਗੇ ਸਾਡੇ, 6 ਆਰ ਵਿੱਚ ਪੋਸਟਡ ਸੀਗੇ। ਇਹਨਾਂ ਦੀ ਡੈੱਡ ਬੋਡੀ ਸਾਨੂੰ ਮਿਲੀ ਸੀਗੀ ਤੇ ਜੁਆਇੰਟ ਸੀਪੀ ਦੀ ਨਿਗਰਾਨੀ ਹੇਠ 2 ਦਿਨ ਕਾਫੀ ਮਿਹਨਤ ਕੀਤੀ ਗਈ ਤੇ ਕਲਪ੍ਰਿਟ ਜਿਹੜਾ ਆਟੋ ਡਰਾਈਵਰ ਹੈ, ਜਿਹੜਾ ਇਹਨਾਂ ਨੂੰ ਪਿੰਡ ਛੱਡਣ ਜਾ ਰਿਹਾ ਸੀਗਾ, ਜਿਹਦੇ ਨਾਲ ਇਹਨਾਂ ਦੀ ਬਹਿਸ ਵੀ ਹੋਈ ਸੀਗੀ, ਸਕਫਲ ਵੀ ਹੋਈ ਸੀਗੀ, ਇਸ ਕਰਕੇ ਕਿ ਤੂੰ ਮੈਨੂੰ ਪਿੰਡ ਛੱਡ ਆਇਆ। ਉਹ ਕਹਿ ਰਿਹਾ ਸੀ ਕਿ ਉਹ ਬਹੁਤ ਦੂਰ ਹੈ। ਕਹਾ ਸੁਣੀ ਹੋਈ ਤੇ ਗੁੱਥਮ ਗੁੱਥੀ ਵੀ ਹੋਏ ਤੇ ਉਹਨੇ ਇਹਨਾਂ ਦਾ ਸਰਵਿਸ ਪਿਸਟਲ ਲੈ ਕੇ ਇੱਕ ਗੋਲੀ ਚਲਾਈ, ਜਿਹੜੀ ਇਹਨਾਂ ਦੇ ਸਿਰ ਤੇ ਲੱਗੀ ਸੀਗੀ। ਇਹਨਾਂ ਦੀ ਉੱਤੇ ਮ੍ਰਿਤੂ ਹੋ ਗਈ। ਤੇ ਇਹ ਬੰਦਾ ਜਿਹੜਾ ਹੈ ਵਿਜੇ ਕੁਮਾਰ, ਇਹ ਫੜਿਆ ਗਿਆ ਹੈ। 36 ਸਾਲ ਉਮਰ ਹੈ ਇਹਦੀ, 6 ਸਾਲ ਤੋਂ ਆਟੋ ਚਲਾਉਂਦਾ ਹੈ, ਨਸ਼ਾ ਕਰਨ ਦਾ ਆਦੀ ਵੀ ਹੈ ਤੇ ਜਿਹੜਾ ਮਰਡਰ ਵੈਪਨ ਹੈ, ਸਰਵਿਸ ਪਿਸਟਲ, ਉਹ ਵੀ ਰਿਕਵਰ ਕਰ ਲਿਆ ਗਿਆ ਹੈ।
ਸਰਵਿਸ ਰਿਵਾਲਵਰ ਕਿੱਥੋਂ ਬਰਾਮਦ ਕੀਤਾ ਔਰ ਕਿੰਨੀਆਂ ਗੋਲੀਆਂ ਬਰਾਮਦ ਕੀਤੀਆਂ?
ਗੋਲੀਆਂ ਤੋਂ 7-8 ਗੋਲੀਆਂ ਸੀ, 11-12 ਗੋਲੀਆਂ ਸੀਗੀਆਂ ਤੇ ਇਹਦੇ ਘਰੋਂ ਬਰਾਮਦ ਕੀਤਾ।
ਜੇ ਗੱਲ ਕਰੀਏ ਤਾਂ ਬੈਕਗ੍ਰਾਉਂਡ ਕੀ ਹੈ ਜਿਹੜਾ ਆਰੋਪੀ ਗ੍ਰਿਫਤਾਰ ਕੀਤਾ?
ਬੈਕਗ੍ਰਾਉਂਡ ਕੁਝ ਨਹੀਂ ਹੈ, ਇੱਕ ਲੜਾਈ ਝਗੜੇ ਦਾ ਪੁਰਾਣਾ ਪਰਚਾ ਹੈ।
ਸਰ, ਇੱਕ ਕੱਲ੍ਹ ਤੋਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਸੀ ਆਟੋ ਦੀ, ਉਹ ਕੀ ਸੀ?
ਨਹੀਂ, ਇਹ ਸਾਰੀ ਅਨਕਨਫਰਮਡ ਨਿਊਜ਼ ਸੀਗੀ ਜੀ।
ਇਹ ਪਤਾ ਲੱਗਾ ਬੱਸ ਸਟੈਂਡ ਗਏ ਸੀ ਪਹਿਲਾਂ, ਬੱਸ ਸਟੈਂਡ ਤੋਂ ਫਿਰ ਵਰਕਸ਼ਾਪ ਚੌਂਕ ਆਏ।
ਹਾਂਜੀ, ਵਰਕਸ਼ਾਪ ਚੌਂਕ ਆਏ ਸੀਗੇ। ਇਹ ਤਾਂ ਸਾਰੀ ਇਨਵੈਸਟੀਗੇਸ਼ਨ ਦਾ ਹਿੱਸਾ ਹੈ, but the end thing is ਕਿ ਕੇਸ ਸੋਲਵ ਹੋ ਗਿਆ ਜੀ। Thank you.
ਇਹ ਸੀ ਜਲੰਧਰ ਦੇ ਪੁਲਿਸ ਕਮਿਸ਼ਨਰ। ਫਿਲਹਾਲ ਪੁਲਿਸ ਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਅਗਲੀ ਕਾਰਵਾਈ ਸ਼ੁਰੂ ਕਰਤੀ ਹੈ। ਕੈਮਰਾਮੈਨ ਜਤਿਨ ਦੇ ਨਾਲ ਵਿਨੇਸ਼ ਸ਼ਰਮਾ, Dainik Savera TV, ਜਲੰਧਰ।